ਪੰਜਾਬ ਦੇ ਵਿੱਚ ਹੜ੍ਹਾਂ ਦੀ ਜੋ ਸਥਿਤੀ ਬਣੀ ਹੋਈ ਹੈ, ਉਸ ਨੂੰ ਲੈ ਕੇ ਵਿਰੋਧੀ ਧਿਰ ਦੇ ਵੱਲੋਂ ਸਰਕਾਰ ਦੇ ਉੱਤੇ ਲਗਾਤਾਰ ਨਿਸ਼ਾਨੇ ਸਾਧੇ ਜਾ ਰਹੇ। ਉੱਥੇ ਹੀ ਪਟਿਆਲਾ ਤੋਂ ਹਲਕਾ ਸਨੌਰ ਦੇ ਭਾਜਪਾ ਸੀਨੀਅਰ ਆਗੂ ਜਰਨੈਲ ਸਿੰਘ ਦੇ ਵੱਲੋਂ ਆਮ ਆਦਮੀ ਪਾਰਟੀ ਤੇ ਤਿੱਖੇ ਸ਼ਬਦੀ ਵਾਰ ਕੀਤੇ ਗਏ। ਉਹਨਾਂ ਕਿਹਾ ਹੈ ਕਿ ਜੇਕਰ ਸਮਾਂ ਰਹਿੰਦਿਆਂ ਪੁਖਤਾ ਇੰਤਜ਼ਾਮ ਕੀਤੇ ਜਾਂਦੇ ਤਾਂ ਹੜ੍ਹ ਦੇ ਇਹ ਹਾਲਾਤ ਪੰਜਾਬ ਦੇ ਵਿੱਚ ਨਾ ਬਣਦੇ। ਉੱਥੇ ਹੀ ਦੂਜੇ ਪਾਸੇ ਜੀ.ਐਸ.ਟੀ. ਨੂੰ ਲੈ ਕੇ ਵੀ ਉਹਨਾਂ ਆਪਣੀ ਰਾਏ ਸਾਂਝੀ ਕੀਤੀ ਹੈ। ਦੱਸ ਦਈਏ ਕਿ ਭਾਜਪਾ ਸੀਨੀਅਰ ਆਗੂ ਜਰਨੈਲ ਸਿੰਘ ਨੇ ਕਿਹਾ ਹੈ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੋ ਕਹਿੰਦੇ ਨੇ, ਉਹ ਕਰਕੇ ਦਿਖਾਉਂਦੇ ਨੇ। ਉਹਨਾਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਜੀ.ਐਸ.ਟੀ. ਦੇ ਵਿੱਚ ਰਾਹਤ ਦੇਣ ਦੇ ਲਈ ਧੰਨਵਾਦ ਕੀਤਾ।
ਸਤਿ ਸ਼੍ਰੀ ਅਕਾਲ, P18 news ਦੇਖ ਰਹੇ ਹੋ ਤੁਸੀਂ। ਜੇ ਆਪਾਂ ਗੱਲ ਕਰੀਏ ਪੰਜਾਬ ਦੀ, ਪੰਜਾਬ ਦੇ 12 ਜ਼ਿਲ੍ਹਿਆਂ ਦੇ ਵਿੱਚ ਹੜ੍ਹ ਵਰਗਾ ਮਾਹੌਲ ਬਣਿਆ। ਜੇ ਆਪਾਂ ਗੱਲ ਕਰੀਏ ਸ਼ਾਹੀ ਸ਼ਹਿਰ ਪਟਿਆਲਾ ਦੀ, ਸ਼ਾਹੀ ਸ਼ਹਿਰ ਪਟਿਆਲਾ ਦੇ ਲੱਗਦੇ ਨਾਲ ਪਿੰਡਾਂ ਜਿਹੜੇ ਦੇਵੀਗੜ੍ਹ ਦੇ ਜਿਹੜੇ ਕੁਛ ਪਿੰਡਾਂ ਪੂਰੀ ਤਰ੍ਹਾਂ ਪਾਣੀ ਨਾਲ ਆ ਚੁੱਕੇ। ਜੇ ਆਪਾਂ ਗੱਲ ਕਰੀਏ, 2 ਸਾਲ ਪਹਿਲਾਂ ਵੀ ਪਾਣੀ ਆਇਆ ਸੀ, ਉਦੋਂ ਵੀ ਸਰਕਾਰ ਨੇ ਜਿਹੜਾ ਉਹਨਾਂ ਨੂੰ ਨੁਕਸਾਨ ਹੋਇਆ ਸੀ, ਉਹਨਾਂ ਨੂੰ ਮੁਆਵਜ਼ਾ ਨਹੀਂ ਮਿਲਿਆ। ਜਿਹੜਾ ਹੁਣ ਵੀ ਸਰਕਾਰ ਦਾ ਕੋਈ ਇੰਤਜ਼ਾਮ ਨਹੀਂ ਹੈ। ਲੋਕਾਂ ਦਾ ਇਹ ਜਿਹਾ ਕਹਿਣਾ, ਸਰਕਾਰ ਸਿਰਫ ਬੜੇ ਬੜੇ ਐਲਾਨ ਕਰ ਦਿੰਦੀ ਹੈ, ਉਹਦਾ ਮੁਆਵਜ਼ਾ ਨਹੀਂ ਮਿਲਦਾ। ਸਾਡੇ ਨਾਲ ਬੀਜੇਪੀ ਦੇ ਸੀਨੀਅਰ ਆਗੂ ਜਰਨੈਲ ਜੀ, ਉਹਨਾਂ ਤੋਂ ਪੁੱਛਦੇ ਜਿਹੜਾ 2 ਸਾਲ ਪਹਿਲਾਂ ਪਾਣੀ ਆਇਆ ਸੀ, ਸਰਕਾਰ ਤੋਂ ਉਸ ਤੋਂ ਕੋਈ ਸਿੱਖਿਆ ਲਿੱਤੀ ਹੈ ਕਿ ਨਹੀਂ ਲਿੱਤੀ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ ਤੁਸੀਂ ਸਾਡੇ ਕੋਲ ਪਹੁੰਚੇ।
ਜਰਨੈਲ ਜੀ, 2 ਸਾਲ ਪਹਿਲਾਂ ਪਾਣੀ ਆਇਆ ਸੀ 2023 ਦੇ ਵਿੱਚ, ਸਰਕਾਰ ਨੂੰ ਲੋਕਾਂ ਦਾ ਕਾਫੀ ਨੁਕਸਾਨ ਹੋਇਆ ਸੀ, ਸਰਕਾਰ ਨੇ ਉਦੋਂ ਨਹੀਂ ਕੁਛ ਕੀਤਾ। ਹੁਣ ਫਿਰ ਦੁਬਾਰਾ ਤੋਂ ਪਾਣੀ ਗਿਆ, ਸਰ ਪੰਜਾਬ ਡੁੱਬਿਆ ਹੋਇਆ ਪਾਣੀ ਨਾਲ, ਕਿਸ ਤਰ੍ਹਾਂ ਦੇਖਦੇ ਹੋ ਸਰਕਾਰ ਦੀ?
ਦੇਖੋ, ਜਿਹੜੀ ਸਾਡੀ ਭਾਰਤੀ ਜਨਤਾ ਪਾਰਟੀ ਸਰਕਾਰ ਅਤੇ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਜੋ ਕਹਿੰਦੇ ਨੇ ਉਹ ਕਰਕੇ ਦਿਖਾਉਂਦੇ ਨੇ। ਉਹਨਾਂ ਨੇ 15 ਅਗਸਤ ਨੂੰ ਅਨਾਊਂਸ ਕੀਤਾ ਸੀਗਾ ਕਿ ਅਸੀਂ ਤੁਹਾਨੂੰ ਬਹੁਤ ਜਲਦੀ ਰਾਹਤ, ਪੂਰੇ ਦੇਸ਼ ਨੂੰ ਰਾਹਤ ਦੇਵਾਂਗੇ, ਅਤੇ ਉਹਨਾਂ ਨੇ ਦੇਖੋ ਜੀ.ਐਸ.ਟੀ. ਦੇ ਵਿੱਚ ਵੀ ਰਾਹਤ ਦਿੱਤੀ, 18% ਤੋਂ 12% ਕਰਤੀ, 12 ਤੋਂ 5% ਕਰਤੀ। ਬਾਕੀ ਗੱਲ ਜਿਹੜੀ ਹੜ੍ਹਾਂ ਦੀ ਗੱਲ ਹੈ, ਅੱਜ ਸਾਡੇ ਸੈਂਟਰ ਦੀ ਜਿਹੜੀਆਂ ਟੀਮਾਂ ਨੇ ਉਹ ਪਹੁੰਚੀਆਂ ਹੋਈਆਂ ਨੇ, ਹੜ੍ਹਾਂ ਦੇ ਏਰੀਏ ਦਾ ਦਾਇਰਾ ਕਰ ਰਹੀਆਂ ਨੇ, ਦੌਰਾ ਕਰ ਰਹੀਆਂ ਨੇ, ਅਤੇ ਉਹ ਸਾਰੀ ਰਿਪੋਰਟ ਬਣਾ ਕੇ ਅਤੇ ਸਾਡੇ ਮਾਨਯੋਗ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੂੰ ਦੇਣਗੇ। ਅਤੇ ਸਾਨੂੰ ਪੂਰਾ ਵਿਸ਼ਵਾਸ ਹੈ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ 'ਤੇ ਕਿ ਉਹ ਸਾਨੂੰ ਸਾਡੇ ਪੰਜਾਬ ਨੂੰ ਸਪੈਸ਼ਲ ਰਾਹਤ ਪੈਕੇਜ ਜ਼ਰੂਰ ਦੇਣਗੇ। ਅਤੇ ਆਹ ਹੁਣ ਪਿੱਛੇ ਜਿਹੇ ਵੀ ਅਨਾਊਂਸ ਕੀਤਾ ਸੀਗਾ ਉਹਨਾਂ ਨੇ 530 ਕਰੋੜ ਰੁਪਏ ਦਾ ਇੱਕ ਰਾਸ਼ੀ ਦਿੱਤੀ ਆਪਣੇ ਪੰਜਾਬ ਨੂੰ, ਪਰ ਉਹ ਪੰਜਾਬ ਦੇ ਜਿਹੜੇ ਮੌਜੂਦਾ ਸਰਕਾਰ ਹੈ ਸਾਡੀ, ਇਹਨਾਂ ਦੇ ਉੱਪਰ ਵਿਸ਼ਵਾਸ ਨਹੀਂ ਕਰ ਰਹੇ ਹੈਗੇ ਕਿ ਇਹਨਾਂ ਨੂੰ ਰਾਹਤ ਫੰਡ ਜਾਂ ਕੋਈ ਵੀ ਪੈਕੇਜ ਦਿੱਤਾ ਜਾਵੇ ਕਿ ਇਹ ਸਹੀ ਜਗ੍ਹਾ 'ਤੇ ਲਗਾਉਣਗੇ। ਇਸ ਕਰਕੇ ਉਹਨਾਂ ਨੇ ਹੁਣ ਵੀ ਹੜ੍ਹਾਂ ਦੇ ਵਿੱਚ ਆਪਣੀ ਸੈਂਟਰ ਦੀ ਟੀਮ ਭੇਜੀ ਹੈ ਕਿ ਜਾ ਕੇ ਤੁਸੀਂ ਜਾ ਕੇ ਜਾਇਜ਼ਾ ਲਓ, ਜੋ ਲੋਕਾਂ ਦਾ ਨੁਕਸਾਨ ਹੋਇਆ ਉਹਨਾਂ ਨੂੰ ਇੱਕ ਇੱਕ ਰੁਪਏ ਦਾ ਮੁਆਵਜ਼ਾ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੇਣਗੇ।
ਸੈਂਟਰ ਸਰਕਾਰ ਆਪਣਾ ਕੰਮ ਕਰ ਰਹੀ ਹੈ, ਚੰਗੀ ਗੱਲ, ਅਤੇ ਪੰਜਾਬ ਸਰਕਾਰ ਨੇ ਹੁਣ ਤੱਕ ਕੀ ਕੀਤਾ?
ਜੇ ਪੰਜਾਬ ਸਰਕਾਰ ਨੇ ਹੁਣ 3.5 ਸਾਲ ਤੋਂ ਵੀ ਜ਼ਿਆਦਾ ਸਮਾਂ ਹੋ ਗਿਆ, ਜੇ ਇਹਨਾਂ ਨੇ ਕੁਛ ਕੀਤਾ ਹੁੰਦਾ ਤਾਂ ਜੋ ਮਾਰ ਪੰਜਾਬ ਦੇ ਲੋਕ, ਸਾਡੇ ਭਰਾ ਅੰਮ੍ਰਿਤਸਰ ਕਨੀਵਾਲ, ਗੁਰਦਾਸਪੁਰ ਸਾਈਡ 'ਤੇ, ਹੁਣ ਸਾਡੇ ਹਲਕੇ ਸਨੌਰ ਦੇ ਵਿੱਚ, ਘਨੌਰ ਦੇ ਵਿੱਚ ਵੀ ਆ ਗਏ। ਇਹਨਾਂ ਨੇ 3.5 ਸਾਲਾਂ ਤੋਂ ਵੱਧ ਸਮਾਂ ਹੋ ਗਿਆ, ਕੁਛ ਨਹੀਂ ਕੀਤਾ। ਨਾ ਕੋਈ ਨਦੀਆਂ ਦੀ ਸਫਾਈਆਂ ਕਰਾਈਆਂ, ਨਾ ਕੋਈ ਨਾਲਿਆਂ ਦੀ ਸਫਾਈਆਂ ਕਰਾਈਆਂ, ਨਾ ਕੋਈ ਦਰਿਆਵਾਂ ਦੇ ਬੰਨ੍ਹ ਪੱਕੇ ਕੀਤੇ ਨੇ। ਠੀਕ ਹੈ ਜੀ, ਕੁਛ ਕੰਮ ਨਹੀਂ ਕੀਤਾ ਹੈਗਾ। ਉਹ ਇਹਨਾਂ ਦੀ ਨਾਕਾਮੀ ਕਰਕੇ ਹੀ ਸਾਡਾ ਇੰਨਾ ਵੱਡਾ ਪੰਜਾਬ ਦੇ ਵਿੱਚ ਨੁਕਸਾਨ ਹੋਇਆ ਹੈਗਾ।
ਜਰਨੈਲ ਜੀ, 2 ਸਾਲ ਪਹਿਲਾਂ 23 'ਚ ਪਾਣੀ ਆਇਆ ਸੀ ਜਿਹੜਾ, ਲੋਕੀ ਉਸ 'ਤੇ ਮਾਰ ਤੋਂ ਨਹੀਂ ਅਜੇ ਉੱਠੇ ਸੀਗੇ, ਹੁਣ ਫਿਰ ਪਾਣੀ ਆ ਗਿਆ ਪੰਜਾਬ 'ਚ। ਲੋਕੀ ਕਹਿੰਦੇ ਸਾਨੂੰ ਅਸੀਂ ਤਾਂ ਪਹਿਲਾਂ ਨਹੀਂ ਸਾਨੂੰ ਹਜੇ ਮੁਆਵਜ਼ਾ ਮਿਲਿਆ ਅਤੇ ਹੁਣ ਅਸੀਂ ਕੀ ਕਰੋ, ਅਸੀਂ ਜਮ੍ਹਾਂ ਖਤਮ ਹੋ ਗਏ।
ਨਹੀਂ ਜੀ, ਸਾਨੂੰ ਤੁਹਾਡੀ ਗੱਲ ਬਿਲਕੁਲ ਸਹੀ ਹੈ, ਮਾਰ ਪਈ ਹੈਗੀ ਹੈ, ਕੁਦਰਤ ਦੀ ਮਾਰ ਹੈਗੀ ਹੈ ਅਤੇ ਬਾਕੀ ਸਰਕਾਰ ਦੀ ਨਾਕਾਮੀਆਂ ਵੀ ਹੈਗੀਆਂ ਨੇ ਇਹਦੇ ਵਿੱਚ। ਪਰ ਅਸੀਂ ਪੰਜਾਬ ਸਰਕਾਰ ਦੀ ਨਹੀਂ ਕੋਈ ਗੱਲ ਕਰਦੇ, ਨਾ ਇਹਨਾਂ ਦੇ ਕਿਸੇ ਵਾਅਦੇ ਦੀ ਗੱਲ ਕਰਦੇ ਹਾਂ। ਸਾਨੂੰ ਅਤੇ ਸਾਡੇ ਪੂਰੇ ਪੰਜਾਬ ਨੂੰ ਸਾਡੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੇ ਉੱਪਰ ਪੂਰਾ ਵਿਸ਼ਵਾਸ ਹੈ ਕਿ ਜੋ ਕਹਿੰਦੇ ਨੇ ਉਹ ਕਰਕੇ ਦਿਖਾਉਂਦੇ ਨੇ। ਸਾਨੂੰ ਉਹਨਾਂ 'ਤੇ ਪੂਰੀਆਂ ਉਮੀਦਾਂ ਨੇ, ਉਹ ਸਾਨੂੰ ਜ਼ਰੂਰ ਜ਼ਰੂਰ ਰਾਹਤ ਫੰਡ ਜ਼ਰੂਰ ਦੇਣਗੀਆਂ। ਸਾਡੇ ਪੰਜਾਬ ਨੂੰ ਸਪੈਸ਼ਲ ਪੈਕੇਜ ਦੀਆਂ ਉਮੀਦਾਂ ਨੇ ਸਾਨੂੰ, ਸਾਨੂੰ ਜ਼ਰੂਰ ਮਿਲੇਗਾ।
ਅੱਜ ਦੇਸ਼ ਦੇ ਪ੍ਰਧਾਨ ਮੰਤਰੀ ਨੇ ਵਪਾਰੀਆਂ ਨੂੰ ਖਾਸ ਤੋਹਫਾ ਦਿੱਤਾ, GST ਦਾ ਕੁਛ ਕਟੌਤੀ ਦਿੱਤੀ ਆ। ਕਿਸ ਤਰ੍ਹਾਂ ਦਾ ਕਿੰਨਾ ਕੁ ਫਰਕ ਪਊ ਆਮ ਵਪਾਰੀ ਨੂੰ, ਕਿੰਨਾ ਕੁ ਸਮਾਨ ਸਸਤਾ ਹੋਵੇਗਾ?
ਮੈਂ ਆਪਣੇ ਇੰਟਰਵਿਊ ਦੇ ਵਿੱਚ ਤੁਹਾਨੂੰ ਪਹਿਲਾਂ ਹੀ ਇਹੀ ਗੱਲ ਹੀ ਸ਼ੁਰੂ ਕੀਤੀ ਸੀਗੀ ਕਿ ਉਹਨਾਂ ਨੇ 15 ਅਗਸਤ ਨੂੰ ਸਾਰੇ ਦੇਸ਼ ਵਾਸੀਆਂ ਨੂੰ ਕਹਿ ਤਾ ਸੀਗਾ ਕਿ ਮੈਂ ਤੁਹਾਨੂੰ ਦੀਵਾਲੀ 'ਤੇ ਰਾਹਤ ਦੇਣ ਲੱਗਿਆ, ਪੂਰੇ ਦੇਸ਼ ਨੂੰ ਇੱਕ ਬਹੁਤ ਹੀ ਤੁਹਾਡਾ ਕੰਮ ਹੈ ਜਿਹੜਾ ਸੁਖਾਲਾ ਹੋ ਜਾਏਗਾ। ਅਤੇ ਉਹਨਾਂ ਨੇ ਸਾਡੇ ਹੁਣ GST ਦੇ ਵਿੱਚ ਜਿਹੜਾ ਪਹਿਲਾਂ 18% GST ਹੁੰਦੀ ਸੀ, ਉਹਨੂੰ ਘਟਾ ਕੇ 12% ਕੀਤਾ ਅਤੇ ਜਿਹੜਾ 12% ਸੀ ਉਹਨੂੰ ਘਟਾ ਕੇ 5% ਕੀਤਾ। ਇਹਦੇ ਵਿੱਚ ਸਾਡੇ ਜਿਹੜੇ ਸਾਡੇ ਭਰਾ ਮਜ਼ਦੂਰ ਨੇ, ਕੋਈ ਵਪਾਰੀ ਵਰਗ ਵਾਲੇ ਨੇ, ਜਿਹੜੇ ਕੋਈ ਹੱਥ ਦਾ ਕਾਰੀਗਰ ਨੇ, ਉਹਨਾਂ ਸਾਰਿਆਂ ਨੂੰ ਰਾਹਤ ਮਿਲੇਗੀ। ਜਿਹੜੀ ਚੀਜ਼ ਸਾਨੂੰ ਪਹਿਲਾਂ ਖਰੀਦਣ ਵਾਸਤੇ 100 ਰੁਪਈਆ ਦੇਣਾ ਪੈਂਦਾ ਸੀਗਾ, ਉਹੀ ਚੀਜ਼ ਸਾਨੂੰ ਘੱਟ ਕੇ ਸਾਨੂੰ ਉਹ 70 ਰੁਪਏ ਦੀ, 65 ਰੁਪਏ ਦੀ ਚੀਜ਼ ਸਾਨੂੰ ਮਿਲਣ ਲੱਗ ਜਾਣੀ ਹੈਗੀ ਹੈ। ਇਹਦੇ ਵਿੱਚ ਵਪਾਰ ਨੂੰ ਵੀ ਬਹੁਤ ਫਾਇਦਾ ਹੋਏਗਾ, ਆਮ ਘਰਾਂ ਨੂੰ ਵੀ ਬਹੁਤ ਫਾਇਦਾ ਹੋਏਗਾ, ਕਿਉਂਕਿ GST ਘਟਣ ਦੇ ਨਾਲ ਰਾਸ਼ਨ ਘਟੇਗਾ, ਘਰੇਲੂ ਸਮਾਨ ਹੈ ਜੋ ਉਹਦੇ 'ਤੇ ਸਾਨੂੰ ਰਾਹਤ ਮਿਲੇਗੀ। ਜੋ ਅਸੀਂ ਘਰ ਬਣਾਉਣ ਵਾਸਤੇ ਜੋ ਮਟੀਰੀਅਲ ਖਰੀਦਦੇ ਹਾਂ, ਉਹਦੇ ਵਿੱਚ ਸਾਨੂੰ ਰਾਹਤ ਮਿਲੇਗੀ, ਹਰ ਚੀਜ਼ ਦੇ ਉੱਪਰ ਰਾਹਤ ਮਿਲੇਗੀ। ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਦਾ ਅਤੇ ਇਸ ਗੱਲ ਦਾ ਸਾਨੂੰ ਵਿਸ਼ਵਾਸ ਵੀ ਹੈਗਾ ਕਿ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਸਰਦਾਰ ਨਰਿੰਦਰ ਮੋਦੀ ਜੀ ਜੋ ਕਹਿੰਦੇ ਨੇ ਉਹ ਕਰਕੇ ਦਿਖਾਉਂਦੇ ਨੇ।
ਤੁਸੀਂ ਕਹਿੰਦੇ ਬੀਜੇਪੀ ਕੰਮ ਕਰ ਰਹੀ ਹੈ, ਜੇ ਬੀਜੇਪੀ ਕੰਮ ਕਰ ਰਹੀ ਹੈ, ਪੰਜਾਬ ਦੇ ਵਿੱਚ ਬੀਜੇਪੀ ਨੇ ਬੀਤੇ ਦਿਨ ਕੁਝ ਕੈਂਪ ਲਾਇਆ ਸੀਗਾ, ਕੁਝ ਕਾਰਜਕਰਤਾ ਨਜ਼ਰਬੰਦ ਵੀ ਕੀਤੇ ਸੀ, ਕੋਈ ਮੰਤਰੀ ਵੀ ਚੱਕੇ ਗਏ ਸੀਗੇ, ਕੰਮ ਕਿਉਂ ਨਹੀਂ ਕਰਨ ਦੇ ਰਹੀ ਬੀਜੇਪੀ? ਪੰਜਾਬ ਸਰਕਾਰ ਨੂੰ ਕਿਸ ਗੱਲ ਦਾ ਡਰ ਆ?
ਜਿਹੜੇ ਸੈਂਟਰ ਦੀਆਂ ਬਹੁਤ ਸਾਰੀਆਂ ਸਕੀਮਾਂ ਨੇ, ਜਿਨ੍ਹਾਂ ਸਕੀਮਾਂ ਦਾ ਸਾਡੇ ਪੰਜਾਬ ਦੇ ਲੋਕਾਂ ਨੂੰ ਕੁਝ ਨਹੀਂ ਪਤਾ, ਉਹ ਸਕੀਮਾਂ ਸਾਡੇ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਜਿਹੜੀ ਵੀ ਸਟੇਟ ਦੇ ਵਿੱਚ ਹੈ, ਉਹ ਸਾਰੀ ਸਟੇਟ ਦੇ ਲੋਕ ਉਸ ਸਕੀਮਾਂ ਦਾ ਲਾਹਾ ਲੈ ਰਹੇ ਹਨ। ਉਹੀ ਸਕੀਮਾਂ ਦੱਸਣ ਵਾਸਤੇ ਸਾਡੇ ਪੰਜਾਬ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੇ ਕੈਂਪ ਲਗਾਏ ਜਾ ਰਹੇ ਸੀ ਕਿ ਸਾਡੇ ਪੰਜਾਬ ਦੇ ਲੋਕਾਂ ਨੂੰ ਉਸ ਸਹੂਲਤ ਦਾ ਫਾਇਦਾ ਲੋਕਾਂ ਨੂੰ ਮਿਲੇ। ਉਹਦੇ ਵਿੱਚ 5 ਲੱਖ ਦਾ ਬੀਮਾ ਸੀਗਾ, ਕਿਸੇ ਦਾ ਕੋਈ ਬਿਮਾਰ ਹੋ ਗਿਆ ਤਾਂ ਤੁਸੀਂ 1 ਰੁਪਈਆ ਨਹੀਂ ਦੇਣਾ, ਤੁਹਾਡਾ ਹਸਪਤਾਲ ਦੇ ਵਿੱਚ ਸਰਕਾਰ ਵੱਲੋਂ 5 ਲੱਖ ਰੁਪਏ ਤੱਕ ਦਾ ਇਲਾਜ ਹੈ ਜਿਹੜਾ ਉਹ ਫ੍ਰੀ ਕੀਤਾ ਜਾਣਾ ਸੀਗਾ। ਅਤੇ ਉਸ ਤੋਂ ਇਲਾਵਾ ਜਿਹੜੇ ਜ਼ਿਮੀਂਦਾਰਾਂ ਨੂੰ ਫਸਲਾਂ ਦਾ ਮੁਆਵਜ਼ਾ ਮਿਲਦਾ ਜਾਂ ਫਸਲਾਂ ਦੇ ਇੰਸ਼ੋਰੈਂਸ ਦੇ ਪੈਸੇ ਮਿਲਦੇ ਨੇ, ਇਹ ਉਹਦੇ ਵਿੱਚ ਹੋਰ ਕਾਫੀ ਸਹੂਲਤਾਂ ਹੁੰਦੀਆਂ ਹੈਗੀਆਂ ਨੇ, ਮੈਡੀਕਲ ਦੀਆਂ ਸਹੂਲਤਾਂ ਨੇ। ਕਿਸੇ ਦਾ ਕੋਈ ਨੁਕਸਾਨ ਹੋ ਗਿਆ, ਕੋਈ ਸਾਡਾ ਵੀਰ ਭਰਾ ਜਿਹਦਾ ਕੋਈ ਕਿਸੇ ਦਾ ਸਰੀਰ ਦਾ ਕੋਈ ਅੰਗ ਪੈਰ ਹੈ ਨਹੀਂ ਗਾ, ਠੀਕ ਹੈ ਜੀ, ਅਤੇ ਕੋਈ ਵਪਾਰੀ ਹੈਗਾ ਜਿਹਦਾ ਕੋਈ ਕਾਰੋਬਾਰ ਕਰਨ ਮੁੰਡਾ ਕੋਈ ਸਕਿੱਲ ਵਰਕ ਕੰਮ ਸਿੱਖਿਆ ਹੋਇਆ, ਜੇ ਕਿਸੇ ਬੱਚੇ ਨੇ ਕੰਮ ਕਰਨਾ ਹੈਗਾ ਤਾਂ ਉਹ ਵੀ ਸਰਕਾਰ ਆਪਣੀ ਜੇਬ ਦੇ ਵਿੱਚੋਂ ਪੈਸਾ ਦੇ ਕੇ ਉਸ ਬੱਚੇ ਨੂੰ ਆਪਦੇ ਕੋਲੋਂ ਕੰਮ ਸ਼ੁਰੂ ਕਰਵਾਉਂਦੀ ਹੈਗੀ ਸੀ। ਇੱਦਾਂ ਦੀਆਂ ਸਹੂਲਤਾਂ ਸੀਗੀਆਂ ਉਸ ਕੈਂਪ ਦੇ ਵਿੱਚ। ਉਹ ਸਹੂਲਤਾਂ ਜਿਹੜੇ ਲੋਕ ਸਹੂਲਤਾਂ, ਜਿਹੜੀ ਸਰਕਾਰ ਬੰਦੇ ਨੂੰ ਸਹੂਲਤ ਦੇਵੇਗੀ, ਉਹ ਇਨਸਾਨ ਉਸੇ ਲੋਕਾਂ ਨਾਲ ਜੁੜੇਗਾ। ਅਤੇ ਇਹ ਕੈਂਪਾਂ ਦੇ ਨਾਲ ਭਾਰਤੀ ਜਨਤਾ ਪਾਰਟੀ ਦੇ ਨਾਲ ਬਹੁਤ ਵੱਧ ਕੇ ਲੋਕ ਨਾਲ ਜੁੜ ਰਹੇ ਸੀ ਅਤੇ ਇਸੇ ਚੀਜ਼ ਤੋਂ ਡਰ ਗਏ ਇਹ ਆਮ ਆਦਮੀ ਪਾਰਟੀ ਵਾਲੇ ਇਹ ਵੀ ਇਹਨਾਂ ਨਾਲ ਇੰਨੇ ਲੋਕ ਕਿਉਂ ਜੁੜ ਰਹੇ ਨੇ। ਉਹਦੇ ਵਿੱਚ ਜਿਹੜੀਆਂ ਸਹੂਲਤਾਂ ਦੇ ਰਹੇ ਸੀ, ਉਹਦੇ ਵਿੱਚ ਇਹ ਕੁਛ ਨਹੀਂ ਹੈਗਾ ਸੀ ਵੀ ਤੁਸੀਂ ਕਿਹੜੀ ਪਾਰਟੀ ਨਾਲ ਸੰਬੰਧ ਰੱਖਦੇ ਹੋ। ਉਹ ਸਹੂਲਤ ਹਰ ਕਿਸੇ ਬੰਦੇ ਵਾਸਤੇ ਸੀ, ਪਰ ਜੇ ਕਿਸੇ ਦਾ ਫਾਇਦਾ ਹੋ ਰਿਹਾ ਸੀਗਾ ਤਾਂ ਉਹ ਲੋਕ ਭਾਰਤੀ ਜਨਤਾ ਪਾਰਟੀ ਨਾਲ ਜੁੜ ਰਹੇ ਸੀ। ਬਸ ਇਸੇ ਚੀਜ਼ ਤੋਂ ਡਰਦੇ ਹੋਏ ਇਹ ਆਮ ਆਦਮੀ ਪਾਰਟੀ ਵਾਲਿਆਂ ਨੇ ਉਹ ਕੈਂਪ ਬੰਦ ਕਰਵਾਤੇ ਅਤੇ ਸਾਡੇ ਜਿਹੜੇ ਭਾਰਤੀ ਜਨਤਾ ਪਾਰਟੀ ਦੇ ਲੀਡਰ ਸੀਗੇ, ਸੀਨੀਅਰ ਲੀਡਰ ਸੀਗੇ, ਸਾਡੇ ਜੁਝਾਰੂ ਵਰਕਰ ਸੀਗੇ, ਉਹਨਾਂ ਨੂੰ ਪੁਲਿਸ ਦੀ ਮਦਦ ਦੇ ਨਾਲ ਫੜ ਕੇ ਥਾਣਿਆਂ ਦੇ ਵਿੱਚ ਲੈ ਗਏ।
ਆਮ ਆਦਮੀ ਪਾਰਟੀ ਕਹਿ ਰਹੇ ਸਰ ਡਾਟਾ ਚੋਰੀ ਕਰ ਰਹੇ ਸੀ, ਲੋਕਾਂ ਦੀ ਜਿਹੜੀ ਪ੍ਰਾਈਵੇਸੀ ਉਹ ਲੀਕ ਕਰ ਰਹੇ ਸੀ, ਤਾਂ ਇਹ ਮੇਰੇ ਕੈਂਪ ਲਾਣੇ ਨਹੀਂ ਲਾਉਣੇ ਚਾਹੀਦੇ, ਜਿਹੜੇ ਲੋਕਾਂ ਦੀ ਪ੍ਰਾਈਵੇਟ ਜਾਂ ਲੋਕਾਂ ਦੀ ਵੋਟਾਂ ਚੋਰੀ ਕੀਤੀ ਜਿਹੜੀ ਕੈਂਪ ਲਾ ਕੇ।
ਵੀਰ ਜੀ, ਤੁਸੀਂ ਕਿਸੇ ਦਾ ਡਾਟਾ ਚੋਰੀ ਕਰ ਹੀ ਨਹੀਂ ਸਕਦੇ। ਤੁਸੀਂ ਕਿਸੇ ਦਾ ਡਾਟਾ ਚੋਰੀ ਕਿਵੇਂ ਕਰ ਲਓਗੇ? ਆਧਾਰ ਕਾਰਡ ਮੰਗਦੇ ਸੀਗੇ, ਉਸ ਤੋਂ ਇਲਾਵਾ ਹੋਰ ਕੋਈ ਚੀਜ਼ ਮੰਗਦੇ ਨਹੀਂ ਹੈਗੇ ਸੀਗੇ। ਅੱਛਾ, ਆਧਾਰ ਕਾਰਡ ਆਪਾਂ ਕੁਛ ਵੀ ਚੀਜ਼ ਲੈਣੀ ਹੈ, ਅਸੀਂ ਨਵਾਂ ਸਿੰਮ ਲੈਣਾ, ਮੋਬਾਇਲ ਲੈਣਾ, ਬੈਂਕ ਦੇ ਵਿੱਚ ਖਾਤਾ ਖੁਲ੍ਹਵਾਉਣਾ, ਆਧਾਰ ਕਾਰਡ ਦਿੰਦੇ ਹਾਂ ਆਪਾਂ, ਅਤੇ ਉਹ ਸਕੀਮ ਦਾ ਲਾਹਾ ਲੈਣ ਵਾਸਤੇ ਵੀ ਆਧਾਰ ਕਾਰਡ ਦਿੰਦੇ ਸੀ, ਮੰਗਦੇ ਸੀਗੇ। ਹੋਰ ਤਾਂ ਕੋਈ ਡਾਕੂਮੈਂਟ ਹੀ ਨਹੀਂ ਮੰਗਦੇ ਹੈਗੇ ਸੀ ਕੈਂਪ ਦੇ ਵਿੱਚ। ਮੈਂ ਖੁਦ ਲਾਏ ਨੇ ਇੱਥੇ ਅਸੀਂ ਦੌਣ ਕਲਾਂ ਦੇ ਵਿੱਚ ਮੈਂ ਖੁਦ ਕੈਂਪ ਲਵਾਇਆ ਸੀ। ਇਹ ਆਧਾਰ ਕਾਰਡ ਸਿਰਫ ਮੰਗਦੇ ਆ, ਹੋਰ ਇਸ ਤੋਂ ਇਲਾਵਾ ਕੁਛ ਨਹੀਂ ਮੰਗਦੇ। ਇਹ ਸਿਰਫ ਡਰੀ ਹੋਈ ਹੈ, ਝੂਠ ਬੋਲਦੇ ਨੇ। ਉਹ ਦੇਖ ਹੀ ਰਹੇ ਹਾਂ ਆਪਾਂ ਉੱਥੇ ਭਗਵੰਤ ਮਾਨ ਜੀ ਹੜ੍ਹਾਂ ਦੇ ਵਿੱਚ ਕੀ ਕਰ ਰਹੇ ਹੈਗੇ ਨੇ। ਠੀਕ ਹੈ ਜੀ, ਇਹਨਾਂ ਇਸ ਝੂਠ ਬੋਲਦੇ ਨੇ, ਝੂਠ ਦੀ ਰਾਜਨੀਤੀ ਕਰਦੇ ਹੈਗੇ ਨੇ। ਕੋਈ ਡਾਟਾ ਚੋਰੀ ਨਹੀਂ ਕਰਦੇ ਹੈਗੇ ਸੀਗੇ। ਕੈਂਪ ਦੇ ਵਿੱਚ BJP ਜਿਹੜਾ ਕੈਂਪ ਲਾਉਂਦੀ ਸੀ, ਉਹਦੇ ਵਿੱਚ ਸਿਰਫ ਸਿਰਫ ਆਧਾਰ ਕਾਰਡ ਮੰਗਿਆ ਜਾਂਦਾ, ਇਸ ਤੋਂ ਇਲਾਵਾ ਹੋਰ ਕੁਛ ਨਹੀਂ ਮੰਗਿਆ ਜਾਂਦਾ।
ਪੰਜਾਬ ਦੇ ਵਿੱਚ ਦਿੱਲੀ ਦੀ ਦਖਲਅੰਦਾਜ਼ੀ ਕਿੰਨੇ ਕੁ ਸਹੀ ਆ?
ਆਮ ਆਦਮੀ ਪਾਰਟੀ ਦੇ ਦਿੱਲੀ ਦੇ ਹਾਰੇ ਹੋਏ ਸਾਰੇ ਬੰਦੇ ਉਰੇ ਆ ਕੇ ਬੈਠੇ ਹੋਏ ਨੇ। ਕਿਸਾਨ ਭਵਨ ਦੇ ਵਿੱਚ ਕੇਜਰੀਵਾਲ ਜੀ ਨੇ ਉਹਨੂੰ ਰੈਨੋਵੇਟ ਕਰਕੇ, ਅੰਦਰੋਂ ਢਾਹ ਭੰਨ ਕਰਕੇ VVIP special ਕਮਰੇ ਬਣਾ ਕੇ ਉਰੇ ਬੈਠੇ ਹੋਏ ਨੇ। ਦਿੱਲੀ ਦੇ ਜਿੰਨੇ ਵੱਡੇ ਹਾਰੇ ਹੋਏ ਨੇਤਾ ਨੇ ਇਹਨਾਂ ਦੇ, ਸਿਸੋਦੀਆ ਜੀ ਲਾ ਲਓ, ਕੇਜਰੀਵਾਲ ਜੀ ਲਾ ਲਓ, ਜਿੰਨੇ ਵੀ ਹੈਗੇ ਨੇ ਸਾਰੇ ਉਰੇ ਬੈਠੇ ਹੋਏ ਨੇ। ਉਹ ਪੈਸੇ ਇਕੱਠੇ ਕਰ ਰਹੇ ਨੇ। ਪਤਾ ਇਹਨਾਂ ਨੂੰ ਵੀ ਸਾਲ 6 ਮਹੀਨੇ ਰਹਿ ਗਏ, ਵੀ ਕੁਛ ਨਹੀਂ ਬਣਨਾ ਹੈਗਾ, ਲੋਕਾਂ ਨੇ ਪਿੰਡਾਂ 'ਚ ਨਹੀਂ ਵੜਨ ਦੇਣਾ ਹੈਗਾ। ਆਪਣੇ ਸਾਡੇ ਇੱਥੋਂ ਦੇ ਸਨੌਰ ਦੇ MLA ਸਾਹਿਬ ਨੇ, ਹਰਮੀਤ ਸਿੰਘ ਪਠਾਨ ਮਾਜਰਾ ਜੀ ਨੇ, ਉਹਨਾਂ ਨੇ ਇਹਨਾਂ ਨੂੰ ਸ਼ੀਸ਼ਾ ਦਿਖਾ ਤਾ। ਉਹਨਾਂ ਨੇ ਦਿਖਾ ਤਾ ਵੀ ਜਿਹੜੇ ਤੁਸੀਂ ਕੰਮ ਕਰ ਰਹੇ ਹੋ, ਤੁਹਾਨੂੰ ਪਿੰਡਾਂ 'ਚ ਵੜਨ ਨਹੀਂ ਦੇਣਾ। ਵੀਰ ਜੀ, 3.5 ਸਾਲਾਂ ਦੇ ਵਿੱਚ ਇੱਕ ਇੱਟ ਨਹੀਂ ਇਹਨਾਂ ਨੇ ਪੂਰੇ ਪੰਜਾਬ ਦੇ ਵਿੱਚ ਕਿੱਥੇ ਲਾਈ। ਮੇਰੇ ਪਿੰਡ ਦੇ ਵਿੱਚ ਜਾ ਕੇ ਦੇਖੋ, ਬੁਰਾ ਹਾਲ ਹੈ ਸੜਕਾਂ ਦਾ, ਮੀਂਹ ਦੇ ਕਾਰਨ ਇੰਨਾ ਬੁਰਾ ਹਾਲ ਹੈਗਾ। ਇੱਕ ਸਿੰਗਲ ਇੱਟ ਨਹੀਂ ਇਹਨਾਂ ਨੇ 3.5 ਸਾਲ ਦੇ ਵਿੱਚ ਲਾਈ, ਅਤੇ ਇਹਨਾਂ ਨੂੰ ਲੋਕ ਕਿਵੇਂ ਪਿੰਡ 'ਚ ਵੜਨ ਦੇ ਦੇਣਗੇ?
ਹਰਮੀਤ ਪਠਾਨ ਮਾਜਰਾ ਦੇ ਉੱਪਰ ਕਾਰਵਾਈ ਨੂੰ ਕਿਸ ਤਰ੍ਹਾਂ, ਜਿਹੜੀ ਆਮ ਲੋਕਾਂ ਦੀ ਆਵਾਜ਼ ਚੱਕੀ ਉਹਨਾਂ ਨੇ, ਕਿਸ ਤਰ੍ਹਾਂ ਦੀ ਕਾਰਵਾਈ ਨੂੰ ਸਿਰਫ ਆਮ ਲੋਕਾਂ ਦੀ ਆਵਾਜ਼ ਚੱਕੀ, ਸਿਰਫ ਇਹ ਰਾਜਨੀਤੀ ਸਟੰਟ ਹੈ?
ਦੇਖੋ ਜੀ, ਰਾਜਨੀਤੀ ਸਟੰਟ ਵੀ ਕਹਿ ਸਕਦੇ ਹਾਂ ਇਹਨਾਂ ਨੂੰ, ਆਮ ਲੋਕਾਂ ਦੀ ਆਵਾਜ਼ ਤਾਂ ਨਹੀਂ ਕਹਿ ਸਕਦੇ। 3.5 ਸਾਲ ਤੋਂ ਪਠਾਨ ਮਾਜਰਾ ਜੀ ਇਹਨਾਂ ਦੇ ਭਾਈਵਾਲ ਸੀਗੇ।
ਜਾਂ ਤਾਂ ਆਵਾਜ਼ ਚੱਕਣੀ ਸੀ ਤਾਂ ਸਰਕਾਰ ਬਣਨ ਤੋਂ ਮਹੀਨੇ ਬਾਅਦ, 2 ਮਹੀਨੇ ਬਾਅਦ ਪਤਾ ਲੱਗ ਗਿਆ ਸੀਗਾ ਇਹਨਾਂ ਨੂੰ ਵੀ ਸਾਡਾ ਜਿਹੜਾ ਸਾਰਾ ਕੰਟਰੋਲ ਹੈ ਉਹ ਦਿੱਲੀ ਵਾਲਿਆਂ ਦਾ ਹੈਗਾ। 3.5 ਸਾਲਾਂ ਦੇ ਵਿੱਚ ਆਪਣੇ MLA ਸਾਹਿਬ ਨੇ ਵੀ ਬਹੁਤ ਕੁਛ ਕਮਾਇਆ, ਪਤਾ ਜਾ ਕੇ ਇਲਾਕੇ ਦੇ ਵਿੱਚ ਪੁੱਛ ਕੇ ਦੇਖੋ, ਇਲਾਕੇ ਉਹਨਾਂ ਨੇ ਆਲੀਸ਼ਾਨ ਘਰ, ਬਹੁਤ ਕੁਛ, ਚੰਗੇ ਕਰੋੜ ਕਰੋੜ ਰੁਪਏ ਦੇ ਘੋੜਿਆਂ ਰੱਖੀਆਂ ਨੇ, ਸਾਰਾ ਕੁਛ ਕੀਤਾ ਹੈਗਾ। ਅਤੇ ਹੁਣ ਇਹਨਾਂ ਦੀ ਅੰਦਰਲੀ ਗੱਲਬਾਤ ਕੀ ਆ ਉਹ ਮੈਨੂੰ ਨਹੀਂ ਪਤਾ ਹੈਗਾ, ਪਰ ਹਲਕੇ ਦੇ ਵਿੱਚ ਕੰਮ ਨਹੀਂ, ਜੋ ਮੈਨੂੰ ਇਹਨਾਂ ਦੇ ਬਿਆਨ ਤੋਂ ਲੱਗਿਆ, ਜੋ ਉਹਨਾਂ ਨੇ ਵੀਡੀਓ ਉਹਨਾਂ ਦੀਆਂ ਵਾਇਰਲ ਹੋਈਆਂ ਕਿ ਉਹਨਾਂ ਨੇ ਹਲਕੇ 'ਚ ਕੰਮ ਨਹੀਂ ਕੀਤਾ ਹੈਗਾ।
ਉਹਨਾਂ ਨੇ ਵੀਡੀਓ 'ਚ ਕਿਹਾ ਵੀ ਮੈਂ ਪਹਿਲਾਂ 2 ਸਾਲ ਪਹਿਲਾਂ ਐਪਲੀਕੇਸ਼ਨ ਲਿਖ ਰਿਹਾ ਸੀਗਾ, ਮੇਰੀ ਸੁਣਵਾਈ ਫਿਰ ਵੀ ਨਹੀਂ ਹੋ ਰਹੀ। ਅਗਰ ਕਿਸੇ ਕਿਸੇ ਦੀ ਬਦਲੀ ਕਰਵਾਉਣੀ ਆ ਤਾਂ ਵੀ ਦਿੱਲੀ ਦਾ ਫੋਨ ਜਾਊਗਾ ਤਾਂ ਬਦਲੀ ਹੋਊਗੀ। ਨਾ ਕੋਈ ਮੰਤਰੀ ਦਾ ਕੰਮ ਹੋ ਰਿਹਾ ਪੰਜਾਬ ਵਿੱਚ, ਨਾ ਕੋਈ MLA ਦਾ ਕੰਮ ਹੋ ਰਿਹਾ। ਜੇ ਚੱਲ ਰਹੀ ਦਿੱਲੀ ਵਾਲੇ ਦੀ ਚੱਲ ਰਹੀ ਹੈ।
ਨਹੀਂ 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 ਵੀਰ ਜੀ, ਨਹੀਂ, ਸਭ ਇਹਨਾਂ ਦੀ ਚੱਲ ਰਹੀਆਂ ਸੀਗੀਆਂ। ਆਹ ਹੁਣ 5 ਮਹੀਨੇ ਪਹਿਲਾਂ ਇਹਨਾਂ ਸਰਪੰਚੀ ਦੇ ਇਲੈਕਸ਼ਨ ਹੋਏ ਨੇ ਅਤੇ ਸਾਰੇ ਇਹਨਾਂ ਪਠਾਨ ਮਾਜਰਾ ਸਾਹਿਬ ਦੇ ਜਿਹੜੇ ਬੰਦੇ ਸੀਗੇ, ਸਾਰੇ ਇਹਨਾਂ ਦੇ ਸਰਪੰਚ ਬਣੇ ਨੇ। ਇਹਨਾਂ ਦੀ ਫੁੱਲ ਚੱਲਦੀ ਸੀਗੀ ਥਾਣਿਆਂ ਦੇ ਵਿੱਚ, ਥਾਣੇ ਪੁਲਿਸ ਵਾਲੇ, ਪੁਲਿਸ ਮੁਲਾਜ਼ਮ ਇਹਨਾਂ ਦੇ ਲੱਗਦੇ ਸੀ, ਜਿਹੜੇ ਇਹ ਕਹਿੰਦੇ ਸੀਗੇ, ਸਭ ਚੱਲਦੀ ਸੀਗੀ। ਇਹ ਤਾਂ ਕੋਈ ਅੰਦਰ ਦੀ ਗੱਲਬਾਤ ਕੁਛ ਹੋਰ ਹੈ, ਉਹ ਸਮਾਂ ਪੈਣ 'ਤੇ ਨਿਕਲ ਕੇ ਆ ਜਾਏਗੀ ਬਾਹਰ।
ਲਾਸਟ ਸਵਾਲ ਆ, ਪੰਜਾਬ ਸਰਕਾਰ ਦਾ ਆਪਣੇ MLA ਉੱਪਰ ਕਾਰਵਾਈ ਸਹੀ ਆ ਕਰਨਾ ਕਿ ਨਹੀਂ ਕਰਨਾ ਚਾਹੀਦਾ ਕਿ ਨਹੀਂ ਕਰਨਾ ਚਾਹੀਦਾ ਆਪਣੇ MLA ਉੱਪਰ ਕਾਰਵਾਈ?
ਦੇਖੋ, ਕੋਈ ਵੀ ਪਾਰਟੀ ਦਾ ਵਰਕਰ ਹੈ, ਆਪਣੀ ਪਾਰਟੀ ਦਾ ਜਦੋਂ ਉਹ ਢਿੱਡ ਨੰਗਾ ਕਰਦਾ ਹੈ ਨਾ, ਅਤੇ ਕਾਰਵਾਈ ਤਾਂ ਪਾਰਟੀਆਂ ਫਿਰ ਕਰਦੀਆਂ ਹੀ ਹੁੰਦੀਆਂ ਨੇ। ਉਹ ਜੋ ਕੋਈ ਜੇ ਕੋਈ ਉਹਨਾਂ ਦੀ ਗੱਲਬਾਤ ਐਸੀ ਨਹੀਂ ਸੀਗੀ, ਰਿਸ਼ਤੇਦਾਰੀ ਹੈ ਉਹਨਾਂ ਦੀ CM ਸਾਹਿਬ ਦੇ ਨਾਲ, ਫੋਨ 'ਤੇ ਵੀ ਗੱਲ ਕੀਤੀ ਜਾ ਸਕਦੀ ਸੀ। ਇੱਦਾਂ ਉਹਨਾਂ ਨੇ ਸ਼ਰੇਆਮ ਸਰਕਾਰ ਦਾ ਚਿਹਰਾ ਦਿਖਾ ਰਹੇ ਹੈਗੇ ਨੇ, ਤਾਂ ਸਰਕਾਰ ਨੂੰ ਗੁੱਸਾ ਤਾਂ ਆਏਗਾ, ਕਾਰਵਾਈ ਤਾਂ ਕਰੇਗੀ।
ਤਾਂ ਬਿਲਕੁਲ ਪਟਿਆਲਾ P18 news ਲਈ ਕੇਸ਼ਵ ਕੁਮਾਰ।